ਪਾਣੀ ਪਿਆ ਦੇ।
ਪਾਣੀ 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 ਪਿਆ ਦੇ ਮੈਨੂੰ।
ਹੋ ਗਈ ਬਾਅਦ ਮੈਂ
ਪਾਣੀ ਪੀਣਾ?
ਪੁਲਿਸ ਨੂੰ ਸੱਦੋ ਤੂੰ।
ਹੈਲੋ।
ਬੋਲਿਆ ਪੁਲਿਸ ਨੂੰ ਸੱਦ ਗਿਆ ਉਹ ਸੱਤੂ।
ਪਾਣੀ ਪੀਣਾ?
ਤੇਰੀ ਤੇਰੀ ਫੁੱਟ ਮਾਰੂ ਏ।
ਪੁਲਿਸ ਨੂੰ
ਪਾਣੀ ਪਾਣੀ ਪੀਣਾ?
ਪਾਣੀ
ਹੈ ਪੀਣਾ?
ਦੂਰ ਹੈ
ਪਿਆ ਦੇ, ਪਾਣੀ ਦਾ ਪਿਆ ਦੇ,
ਪਾਣੀ ਪਾਣੀ।
ਪਾਣੀ ਦਾ ਪਿਆ,
ਓ ਬੱਚੀ, ਓ ਰੰਗ ਕਿੱਥੇ ਕਰਕੇ ਆਇਆ ਤਾਂ ਪੁੱਛ।
ਪਾਣੀ ਪਿਆ।
ਓਏ ਗੱਲ ਸੁਣ, ਦੂਜੇ ਨੂੰ ਸੱਦ ਲਾ, ਤੇਰਾ ਖੜਾ ਛਡਾ ਦਾਂਗੇ।
ਸੱਦ ਲਾ।
ਹਾਂ ਹਾਂ, ਉਹਦਾ ਨੰਬਰ ਹੈਗਾ ਮੋਬਾਈਲ ਉਹਦੇ ਕੋਲੇ, ਮੋਬਾਈਲ ਤੇਰੇ ਕੋਲ ਨੰਬਰ ਲਾ ਕੇ ਦੇ ਦੇ ਸਾਡੇ ਮੋਬਾਈਲ ਤੋਂ।
ਹੈ ਨਹੀਂ ਮੋਬਾਈਲ।
ਭਾਈ, ਚੰਨੀ ਸਰਪੰਚ ਨੂੰ ਸੱਦ ਲੈ।
ਤੁਹਾਡੇ ਤੁਹਾਡੇ ਕੋਲੇ ਤੁਹਾਡੇ ਕੋਲੇ ਪੇਚਕਸ, ਇੱਕ ਲਿਫਾਫੇ ਵਿੱਚ ਹੋਰ ਕੀ ਸੰਦ ਸੀ, ਉਹ ਦੱਸੋ ਪਹਿਲਾਂ।
ਸੀਗਾ ਬਾਈ।
ਪਲਾਸ ਸੀ, ਹੋਰ ਕੀ ਸੀ ਹੋਰ ਪਿੱਛੇ ਦੇ ਵਿੱਚ ਹੈ?
ਦੋ ਚਾਬੀਆਂ ਸੀ, ਇੱਕ ਪਾਨਾ।
ਇੱਕ ਪਾਨਾ ਸੀ, ਦੋ ਚਾਬੀਆਂ, ਇੱਕ ਪੇਚਕਸ।
ਇੱਕ ਖੜ ਜਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਇੱਕ ਤਾਂ ਇੱਕ ਇੱਕ ਆ ਬੈਟਰੀ ਨਹੀਂ ਵੀ ਕਰੀ ਮਾੜੀ।
ਬੁਰਜ ਮਾਨਸਾ ਕਿਸੇ ਬੰਦੇ ਨੂੰ ਜਾਣਦਾ ਹੋਊ ਬਾਈ, ਐ ਪੁੱਛ ਕੇ।
ਇੱਕ ਇੱਕ ਤਾਂ ਪਲਾਸ ਸੀ ਤੇਰੇ ਕੋਲੇ? ਨਹੀਂ,
ਕੀ ਕੀ ਸੀ? ਕੀ ਕੀ ਸੰਦ ਸੀ?
ਨਾ ਪਲਾ ਤਾਂ
ਪਲਾਸ ਪੇਚਕਸ ਸੀਗਾ ਜੀ, ਹੋਰ ਤਾਂ।
ਪਲਾਸ ਤੇ ਪੇਚਕਸ ਹੋਰ।
ਤੇ ਇੱਕ ਪਾਨਾ ਤੇ ਦੋ ਚਾਬੀਆਂ ਜੀ।
ਇੱਕ ਪਾਨਾ, ਦੋ ਚਾਬੀਆਂ। ਚਾਹ ਇੱਕ ਮਿੰਟ, ਚਾਬੀਆਂ ਕਿਆ ਨੰਬਰ ਸੀ?
ਪੰਦਰਾਂ ਜੀ।
ਪੰਦਰਾਂ। ਜਮਾ ਪੋਪਲੈਂਡ ਦੀਆਂ ਬੈਟਰੀਆਂ ਖੋਲਣ ਆਏ ਫੁੱਦੀ ਦਾ।
ਨਹੀਂ ਜੀ, ਪਲੱਗ ਨੂੰ ਲੱਗਦਾ ਜੀ, ਪਲੱਗ ਨੂੰ ਲੱਗਦੀਆਂ।
ਓਏ ਪੰਜ ਸੌ ਦਾ ਝੂਠ ਬੋਲਦਾ।
ਮੋਬਲਾਂ ਦਾ ਪਤਾ ਤੈਨੂੰ ਸਾਰਾ ਖੜੀ ਦਾ।
ਨਹੀਂ, ਕੁਝ ਨਹੀਂ ਪਤਾ ਜੀ ਮੈਨੂੰ, ਪਲੱਗ ਨੂੰ ਲੱਗਦੀਆਂ ਸਾਡੇ ਉਹ ਜਿਹੜੇ ਪਲੱਗ ਕਰਦੇ ਉੱਤੇ ਨੇ।
ਬੰਦੇ ਦੱਸ ਦੇ ਤੇਰੇ ਨਾਲ ਦੇ ਯਾਰ, ਬੰਦੇ ਦੱਸ ਦੇ।
ਤੇਰੇ ਬੰਦੇ ਨੂੰ ਸੱਦ ਲਾਂਗੇ, ਅੱਧੀ ਘੁੱਟ ਖਾਣੀ ਨਹੀਂ ਸਾਰੀ ਤੇਰੇ ਤੇ। ਮੈਂ ਚੰਨੀ ਸਰਪੰਚ ਨੂੰ
ਤੂੰ ਤਾਂ ਅੜ ਗਿਆ ਹੁਣ।
ਚੰਨੀ ਸਰਪੰਚ ਭੈਣ ਦੀ ਚੰਨੀ ਕਿਹੜਾ ਸਰਪੰਚ ਕੋਈ ਹੁੰਦਾ?
ਉਹ ਆਪੇ ਲਿਆਊਗਾ ਜੀ ਉਹਨੂੰ।
ਚੰਨੀ ਨੂੰ
ਓਏ ਹਵਾ ਤਾਂ ਆਉਣ ਦਿਓ ਮਾੜੀ ਜਿਹੀ, ਹਵਾ ਆ ਜਾਣ ਦਿਓ। ਓਏ ਹਵਾ ਛੱਡ ਦਿਓ, ਹਵਾ ਛੱਡ ਦਿਓ,
ਇਹਨੂੰ ਕਹਿੰਦੇ ਪਿੰਡ ਆਉਂਦੇ ਆ ਸਾਰੇ, ਤੂੰ ਕਹਿੰਦੇ ਬੰਦੇ ਦੱਸ ਦੇ ਸਾਨੂੰ ਕਿਹੜੇ ਕਿਹੜੇ ਬੰਦੇ ਤੁਹਾਡੇ ਹੋਰ।
ਹਵਾ।
ਬਾਈ ਆ ਵੀਡੀਓ ਕਰੀ ਚਲੀ, ਜਿਹੜੇ ਪੰਦਰਾਂ ਨੰਬਰ ਲਾਏ ਕਰ ਲੈ, ਕਹਿੰਦਾ ਊਂ ਫੜ।
ਸਤੀ ਮੋਬਾਈਲ ਪੁੱਛ ਗਿਆ ਹੈ ਨਹੀਂ ਮੋਬਾਈਲ ਤਾਂ ਉਹਦੀ ਭਾਲ ਨਹੀਂ ਤੁਸੀਂ।
ਨਹੀਂ ਲਾ ਲੈਣ ਦਿਓ ਫੋਨ, ਲਾ ਲੈਣ ਦਿਓ। ਜੋ ਚੁੱਪ ਕਰ ਜਾਓ ਓਏ, ਚੁੱਪ ਕਰ ਜਾਓ, ਚੁੱਪ ਕਰ ਜਾਓ।
ਫੋਨ ਲਾਉਣਾ, ਚੁੱਪ ਕਰ।
ਮਾਰੋ ਨਾ, ਮਾਰੋ ਨਾ, ਮਾਰੋ ਨਾ।
ਇੱਕ ਮਿੰਟ, ਉਹ ਬੰਦਾ ਸਾਦਾ ਦਾ ਕਰ ਲੈ।
ਬੰਦਾ ਸਾਦਾ ਲਾਉਂਦਾ ਫੋਨ, ਲਾਉਂਦਾ ਫੋਨ, ਲਾਉਂਦਾ ਬੰਦੇ ਨਾਲ ਦੇ।
ਓਏ ਚੁੱਪ ਚੁੱਪ, ਓਏ ਇੱਕ ਮਿੰਟ ਖੜ ਜਾ ਯਾਰ ਬਾਈ, ਕੁੱਟ ਲੈ ਜਿੰਨਾ ਮਰਜ਼ੀ ਹੁਣ, ਇਹ ਕਿਹੜਾ ਭੈਣ ਤੇਰਾ।
ਮਣੀ ਆ ਜਾਂਦੇ, ਹਵਾ ਮਾਰੀ ਨਾ, ਆਪਾਂ ਇੱਥੇ ਇਕੱਲੇ ਹੀ ਰਹਿ ਜਾਂਗੇ। ਮੰਨ ਜਾ।
ਆਪੇ ਪੁਲਿਸ ਕਾਰਵਾਈ ਕਰੂ ਆਪਾਂ ਨੂੰ।
ਸਾਥ ਕਿਹਨੂੰ ਸਾਦਾਂ? ਤੇਰਾ ਖਹਿੜਾ ਸੁੱਟ ਜੂ, ਸਾਥ ਲਾ।
ਹੋਰ ਹੁਣ ਨਾਲ ਦੇ ਅੱਧੇ ਦੀ ਕੁੱਟ ਪੈ ਜੂਗੀ ਇਹਨੂੰ ਸਾਰੀ ਪਊ ਤੇਰੇ ਤੇ।
ਓ ਬਹਿ ਜਾਓ, ਬਹਿ ਜਾਓ, ਚੁੱਪ ਕਰ ਜਾਓ, ਸ਼ਾਂਤ ਹੋ ਜਾਓ।
ਇੱਕ ਮਿੰਟ, ਇੱਕ
ਪਾਸੇ ਆ ਜਾਓ ਯਾਰ, ਹਵਾ ਛੱਡ ਦੇ ਮਾੜੀ ਜਿਹੀ ਹਵਾ ਛੱਡ।
ਹੈਂ, ਇਹ ਪਿੰਡ ਕਹਿੰਦਾ ਮੈਂ ਸ- ਸੱਦ ਲੈਣਾ ਸਰਪੰਚਾਂ ਨੂੰ।
ਬੰਦੇ ਸੱਦ ਸਾਰੇ।
ਉਹ ਫੋਨ ਲਾਉਂਦਾ।
ਤੇਰੇ ਉੱਤੋਂ ਬਾਰੀਆਂ ਬਣੀ ਤੇਰੇ।
ਓ ਮਾਰੀ ਨਾ ਬਾਈ, ਓਏ ਮਾਰੀ ਨਾ, ਮਾਰੀ ਨਾ, ਦੇਖ।
ਓਏ ਇਹਨੂੰ ਉੱਧਰ ਲੈ ਕੇ ਚੱਲ।
ਓਏ ਮਾਰੀ ਨਾ ਬਾਈ, ਹੈਲੋ। ਓ ਬਥੇਰੇ ਲੈ ਗਏ।
ਦੋ ਬੰਦੇ ਨੂੰ ਪਰੇ ਲੈ ਕੇ ਜਾ, ਦੋ ਬੰਦੇ ਵਗ ਜਾਓ ਤੁਸੀਂ। ਤੂੰ ਤੂੰ ਭਾਈ, ਇੱਕ ਤੂੰ ਵਗ ਜਾ, ਇੱਕ ਤੂੰ ਵਗ।
ਓਏ ਖੜ ਜਾਓ ਯਾਰ। ਮਣੀ ਉਰੇ ਲਿਆ ਇਹਨੂੰ। ਓਏ ਉਰੇ ਲਿਆ ਯਾਰ, ਉਰੇ ਲਿਆ, ਉਰੇ ਲਿਆ।
ਉਹ ਬੁੱਟੀ ਮਾਰੇ ਹੁਣ।
ਗਾਹਾਂ ਲੈ ਆ ਓਏ।
ਨਹੀਂ ਮਾਰਦੇ ਨਹੀਂ।